ਮੁਕੱਦਮਾ ਨੰਬਰ 38 ਜਿਹੜਾ ਹੈ 16/3 ਨੂੰ ਦਰਜ ਕੀਤਾ ਸੀਗਾ। ਇਹ 419, 420, 67 71 ਤੇ ਥਾਣਾ ਸਿਵਲ ਲਾਈਨ ਦਾ ਹੈਗਾ। ਇਹਦੇ ਵਿੱਚ ਇੱਕ ਗ੍ਰਿਫਤਾਰ ਕੀਤੀ ਹੈ ਲੇਡੀ ਰਣਜੀਤ ਕੌਰ, ਪਤਨੀ ਬਲਕਾਰ ਸਿੰਘ, ਵਾਸੀ ਗਲੀ ਨੰਬਰ 6 ਪ੍ਰਤਾਪ ਐਵੀਨਿਊ ਅੰਮ੍ਰਿਤਸਰ ਦੀ ਹੈਗੀ ਹੈ। ਇਹਨਾਂ ਦੀ ਉਮਰ ਆਲਮੋਸਟ 45 ਈਅਰ ਹੈਗੀ ਹੈ। ਇਹ ਹੋਇਆ ਕੀ ਹੈ ਕਿ ਇੰਸੀਡੈਂਸ ਇਹਨਾਂ ਨੇ ਰੇਲਵੇ ਸਟੇਸ਼ਨ ਦੇ ਬਾਹਰ ਦੋ ਗੱਡੀਆਂ ਸੀਗੀਆਂ ਆਪਸ ਦੇ ਟਕਰਾਈ ਔਰ ਇਹਨਾਂ ਨੇ ਆਪਣੀ ਜਿਹੜੀ ਆਇਡੈਂਟੀਟੀ ਹੈਗੀ ਹੈ ਐਜ਼ ਏ ਇੰਸਪੈਕਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਕੰਟਰੋਲ ਰੂਮ ਤੇ ਵੀ ਫੋਨ ਕੀਤਾ ਕਿ ਮੈਂ ਇੱਦਾਂ ਪੰਜਾਬ ਪੁਲਿਸ ਦੇ ਇੰਸਪੈਕਟਰ ਹੈਗੀ ਹਾਂ ਤੇ ਮੇਰੀ ਗੱਡੀ ਵੱਜ ਗਈ, ਇਮੀਡੀਏਟਲੀ ਪੁਲਿਸ ਪਾਰਟੀ ਭੇਜੋ। ਜਿਹਦੇ ਵਿੱਚ ਸਾਡੇ ਉੱਥੇ ਮੌਕੇ ਤੇ ਜਿਹੜੇ ਐਸਆਈ ਦਲਜੀਤ ਸਿੰਘ ਜੀ ਜਦੋਂ ਪਹੁੰਚੇ, ਇਹਨਾਂ ਨੇ ਆਪਣੀ ਇੰਟਰੋਡਕਸ਼ਨ ਜਿਹੜੀ ਸੀਗੀ ਇਹ ਪੰਜਾਬ ਪੁਲਿਸ ਦੇ ਐਜ਼ ਏ ਇੰਸਪੈਕਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਇਹ ਵੀ ਦੱਸੀ ਕਿ ਇਹਨਾਂ ਦੀ ਪੋਸਟਿੰਗ ਜਿਹੜੀ ਹੈਗੀ ਆ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਹੈਗੀ। ਸੋ ਥੋੜ੍ਹੇ ਇੰਸਪੈਕਟਰ ਸਾਹਿਬ ਨੂੰ ਇਹ ਆਪਣੀ ਜਿਹੜੇ ਸੀਗੇ, ਜਦੋਂ ਇਹਨਾਂ ਦੀ ਗੱਲਬਾਤ ਤੋਂ ਪਤਾ ਲੱਗਾ ਕਿ ਇਹਨਾਂ ਦੇ ਜਿਹੜੀ ਸੀਗੀ ਆ ਵੀ ਇਹ ਉਸ ਲਿਹਾਜ਼ੇ ਦੇ ਨਹੀਂ ਹੈਗੇ, ਪੁਲਿਸ ਅਫਸਰ ਨਹੀਂ ਹੈਗੇ, ਤੇ ਇਸ ਬਾਰੇ ਜਦੋਂ ਬਰੀਕੀ ਨਾਲ ਪੜਤਾਲ ਕੀਤੀ ਗਈ ਤੇ ਪਤਾ ਲੱਗਾ ਕਿ ਇਹ ਜਿਹੜੇ ਹੈਗੇ ਆਪਣੇ ਨੂੰ ਮਿਸਰੀਪ੍ਰੈਜ਼ੈਂਟ ਕਰ ਰਹੇ ਨੇ, ਆਪਣੀ ਜਿਹੜੀ ਹੈ ਪਰਸਨੇਸ਼ਨ ਕਰ ਰਹੇ ਨੇ ਕਿ ਇਹਨਾਂ ਦੀ ਆਈਡੈਂਟੀਟੀ ਕਿਸੇ ਹੋਰ ਦੀ ਆਪਣੀ ਆਈਡੈਂਟੀਟੀ ਦਿਖਾ ਰਹੇ ਨੇ। ਸੋ ਇਸ ਚੀਜ਼ ਨੂੰ ਜਦੋਂ ਗਹਿਰਾਈ ਨਾਲ ਵੈਰੀਫਾਈ ਕੀਤਾ ਗਿਆ ਓਐਸਆਈ ਬ੍ਰਾਂਚ ਤੋਂ, ਤੇ ਪਤਾ ਲੱਗਾ ਵੀ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ। ਸੋ ਇਹਨਾਂ ਤੇ ਜਿਹੜਾ ਹੈਗਾ ਇਹ ਮੁਕੱਦਮਾ ਜਿਹੜਾ ਹੈਗਾ ਦਰਜ ਕੀਤਾ ਗਿਆ ਜਿਹੜਾ ਹੈਗਾ 420, 419, 420, 67 78 ਦਾ ਔਰ ਇਹਨਾਂ ਦੇ ਨੂੰ ਜਿਹੜਾ ਹੈਗਾ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਸਰ, ਇਹਨਾਂ ਕੋਲ ਕੋਈ I card ਵਗੈਰਾ ਬਰਾਮਦ ਹੋਇਆ?
ਇਹਨਾਂ ਦੇ ਕੋਲ ਇੱਕ ਵਿਜ਼ਿਟਿੰਗ ਕਾਰਡ ਹੈਗਾ ਜਿਹਦੇ ਉੱਤੇ ਇਹਨਾਂ ਨੇ ਆਪਣਾ ਪੰਜਾਬ ਪੁਲਿਸ ਦਾ ਜਿਹੜਾ ਹੈਗਾ ਉਹ ਜਾਅਲੀ ਆਪਣਾ ਉਹ ਕਲਰ ਬਣਾ ਕੇ ਬਣਾਇਆ ਹੋਇਆ। ਉਹ ਤੁਹਾਨੂੰ ਜਿਹੜਾ ਹੈਗਾ ਪਾਰਟ ਆਫ ਇਨਵੈਸਟੀਗੇਸ਼ਨ ਫਾਈਲ ਦਾ ਹੈਗਾ।
ਤੇ ਸਰ, ਇਹਨੇ ਤੇ ਪਹਿਲਾਂ ਪਰਚੇ ਵੀ ਦਰਜ ਨੇ, ਇੱਦਾਂ ਪਤਾ ਲੱਗਾ ਸਰ?
ਇਹਨਾਂ ਦੇ ਉੱਤੇ ਪਹਿਲਾਂ ਇੱਕ ਮਾਈਨਿੰਗ ਦਾ ਪਰਚਾ ਦਰਜ ਹੈਗਾ ਜੀ ਥਾਣਾ ਆਪਣੇ ਅਜਨਾਲੇ ਦੇ ਵਿੱਚ, ਉਹਦੇ ਵਿੱਚ ਇਹ ਨੋਮੀਨੇਟਡ ਹੈਗੀ ਆ। ਉਸ ਤੋਂ ਬਾਅਦ ਦੋ ਵਾਰੀ ਇਹਨਾਂ ਦੀ ਜਿਹੜੀ ਹੈਗੀ ਆ ਆਪਣੀ ਸ਼ਹਾਦਤ ਹੋਈ ਹੈਗੀ।
ਸਰ, ਕੋਈ ਵਰਦੀ ਮਿਲੀ ਇਹਨਾਂ ਨੂੰ?
ਨਹੀਂ, ਵਰਦੀ ਨਹੀਂ ਮਿਲੀ ਇਹਨਾਂ ਨੂੰ।
ਜਿਹੜੀ ਗੱਡੀ ਮਿਲੀ ਉਹ ਲਾਲ ਬੱਤੀ ਲਗਾਈ ਹੈ ਜਾਂ ਕੀ ਲਗਾਇਆ?
ਨਹੀਂ, ਬੱਤੀ ਨਹੀਂ ਲਗਾਈ ਇਹਨਾਂ ਨੇ। ਆਪਣੀ ਇੰਟਰੋਡਕਸ਼ਨ, ਜਦੋਂ ਗੱਡੀ ਦਾ ਐਕਸੀਡੈਂਟ ਹੋਇਆ ਆ ਉਦੋਂ ਇਹਨਾਂ ਨੇ ਆਪਣੀ ਇੰਟਰੋਡਕਸ਼ਨ ਜਿਹੜੀ ਸੀਗੀ ਉਹ ਐਜ਼ ਏ ਪੁਲਿਸ ਅਫਸਰ ਕੀਤੀ ਸੀਗੀ।
ਸਰ, ਜਿਹੜੀ ਗੱਡੀ ਸੀ, ਜਿਹੜੀ ਇਹਨਾਂ ਦੀ ਗੱਡੀ ਆਪਣੀ ਹੈ ਜਾਂ ਕਿਸੇ ਦੀ?
ਜਿਹੜੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹ ਕਿਸੇ ਦੇ ਰਿਸ਼ਤੇਦਾਰ ਦੀ ਹੈ ਇਹਨਾਂ ਦੀ।
ਸਰ, ਇਹ ਰਹਿੰਦੇ ਕਿੱਥੇ ਜੀ?
ਪ੍ਰਤਾਪ ਐਵੀਨਿਊ ਦਾ ਐਡਰੈਸ ਜਿਹੜਾ ਸਾਡੇ ਕੋਲ ਹੈਗਾ।
ਤੇ ਇਹ ਆਪਣੇ ਇਹਦੇ ਪਹਿਲੇ ਵੀ ਦੂਸਰਾ ਵਿਆਹ ਕੀਤਾ ਹੋਇਆ, ਉਹਦਾ ਕੋਈ ਪਹਿਲੇ ਤਲਾਕ ਵੀ ਕਰਵਾਇਆ?
ਦੇਖੋ, ਉਹਨਾਂ ਦੇ ਪਰਸਨਲ ਗੱਲਾਂ ਹੈਗੀਆਂ ਨੇ, ਪਰਸਨਲ ਉਹਨਾਂ ਦੀ ਲਾਈਫ ਹੈਗੀ ਆ, ਉਸ ਬਾਰੇ ਅਸੀਂ ਕਮੈਂਟ ਨਹੀਂ ਕਰ ਸਕਦੇ। ਅਸੀਂ ਤਾਂ ਜੋ ਐਸ ਪਰ ਇਨਵੈਸਟੀਗੇਸ਼ਨ ਹੈਗੀ ਆ ਉਹਦੇ ਬਾਰੇ ਦੱਸ
ਔਰ ਸਰ, ਜਿਸ ਤਰ੍ਹਾਂ ਗੱਲ ਸਾਹਮਣੇ ਆਈ ਹੈ।
ਪਿਛਲੇ ਸਮਿਆਂ ਤੇ ਸਰ ਕਿਸੇ ਨੇ ਥ੍ਰੈਟ ਕੀਤੇ ਹੋਵੇ ਇਹਨਾਂ ਨੇ, ਕਿਸੇ ਕੋਲ ਪੈਸੇ ਠੱਗੇ ਹੋਣ ਜਾਂ ਕੋਈ?
ਦੇਖੋ, ਇਹਨਾਂ ਦੀ ਐਸੀਆਂ ਕਾਫੀ ਜਿਹੜੀ ਚੀਜ਼ ਹੈ ਇਹ ਰਿਮਾਂਡ ਲੈ ਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ। ਅਸੀਂ ਵੀ ਤੁਹਾਡੇ ਮੀਡੀਆ ਰਾਹੀਂ ਇਹ ਅਪੀਲ ਕਰਦੇ ਹਾਂ, ਜੇ ਇਹਨਾਂ ਨੇ ਕੋਈ ਫਰਾਡ ਕੀਤਾ ਜਾਂ ਕੁਝ ਵੀ ਕੀਤਾ ਤਾਂ ਸਾਡੇ ਐਸਐਚਓ ਸਿਵਲ ਲਾਈਨ ਦੇ ਨਾਲ ਸੰਪਰਕ ਕਰੋ ਔਰ ਇਹਨਾਂ ਬਾਰੇ ਜੇ ਕੋਈ ਹੋਰ ਐਵੀਡੈਂਸ ਦਿੱਤਾ ਜਾ ਸਕਦਾ ਜਿੱਥੇ ਇਹਨਾਂ ਨੇ ਆਪਣੇ ਆਪ ਨੂੰ ਮਿਸਰੀਪ੍ਰੈਜ਼ੈਂਟ ਕੀਤਾ ਜਾਂ ਪਰਸਨੇਸ਼ਨ ਕੀਤੀ ਹੈ ਤਾਂ ਉਹ ਸਾਨੂੰ ਆ ਕੇ ਕੰਟੈਕਟ ਕਰ
ਪਰ ਸਰ, ਇਹ ਇੱਦਾਂ ਪੁਲਿਸ ਦਾ ਨਾਮ ਵਰਤਣਾ, ਇੱਕ ਹਾਈ ਪ੍ਰੋਫਾਈਲ ਇਲਾਕਾ ਹੈ, ਅਗਰ ਕਿਸੇ ਦੀ ਗੱਲ ਕਰੀ ਭੀੜ ਭਾੜ ਵਾਲਾ, ਇਹਨੂੰ ਡਰ ਖੌਫ ਕੋਈ ਨਹੀਂ ਸੀ ਉਹਨਾਂ ਨੂੰ?
ਦੇਖੋ, ਇਹ ਤਾਂ ਹੁਣ ਉਹੀ ਜਾਣਦੇ ਹੈਗੇ ਨੇ ਕਿ ਉਹਨਾਂ ਨੇ ਇਹ ਕੀਤਾ, ਕਿੰਨੀ ਕੌਨਫੀਡੈਂਸ ਨਾਲ ਕਰ ਰਹੇ ਨੇ, ਕੋਈ ਨਾ ਕਿਉਂ ਕੀਤਾ ਉਹਨਾਂ ਨੇ।
ਕਿਉਂਕਿ ਕੰਟਰੋਲ ਰੂਮ ਤੇ ਜਿਸ ਤਰ੍ਹਾਂ ਤੁਸੀਂ ਦੱਸਿਆ, ਫੋਨ ਵੀ ਕੀਤਾ ਉਹਨਾਂ ਨੇ ਸਰ।
ਜੀ, ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਹੈਗਾ ਪੁਲਿਸ ਅਫਸਰ
ਤੇ ਇਹ ਹੋਰ ਵੀ ਕੋਈ ਠੱਗੀ ਕੋਈ ਲੱਗਦਾ ਅੱਗੇ ਸਰ ਕਿਉਂਕਿ?
ਮੈਂ ਉਹੀ ਗੱਲ ਕਹਿ ਰਿਹਾ ਨਾ, ਮੈਂ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਕਹਿ ਰਿਹਾ, ਜੋ ਸਾਡੇ ਕੋਲ ਤਾਂ ਇਹ ਹਜੇ ਚੱਲ ਰਹੀ ਹੈ ਤਫਤੀਸ਼, ਜੇ ਕਿਸੇ ਨੂੰ ਪਤਾ ਲੱਗੇ, ਜੇ ਕਿਸੇ ਨੂੰ ਪਤਾ ਲੱਗੇ ਵੀ ਸਾਡੇ ਨਾਲ ਉਹੀ ਕੀਤੀ ਹੈ, ਕਈ ਵਾਰੀ ਕਿਸੇ ਨੂੰ ਪਤਾ ਹੁੰਦੀ ਹੈ, ਅਨਨੋਟਿਸ ਹੁੰਦੀ ਹੈ, ਜਾਂ ਆਂਢ ਗੁਆਂਢ ਦੇ ਲੋਕਾਂ ਨੂੰ ਪਤਾ ਹੁੰਦਾ, ਤਾਂ ਉਹ ਜ਼ਰੂਰ SHO civil line ਨੂੰ ਜਿਹੜਾ ਇਸ ਸੰਬੰਧੀ ਜਿਹੜਾ ਕੰਟੈਕਟ ਕਰ।
ਸਰ, ਕਾਰਨ ਕੀ ਲੱਗਦਾ ਕਿ ਉਹਨੇ ਇਸ ਤਰ੍ਹਾਂ ਕੀਤਾ ਗਿਆ? ਕਿ ਲੱਗਦਾ ਕਿ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ?
ਦੇਖੋ, ਹਰ ਬੰਦੇ ਨੂੰ ਆਪਣੀ ਇੱਕ ਜਗ੍ਹਾ ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ ਪ੍ਰਭਾਵ ਹੁੰਦਾ ਕਿ ਮੈਂ ਜੀ ਆਪਣਾ ਪ੍ਰਭਾਵ ਪਾ ਕੇ ਕੰਮ ਕਰਵਾ ਲੂੰਗਾ, ਤਾਂ ਕਿਤੇ ਨਾ ਕਿਤੇ ਹਰ ਬੰਦਾ ਆਪਣੇ ਆਪ ਨੂੰ ਮਿਸਰਿਪਰੈਜ਼ੈਂਟੇਸ਼ਨ ਕਰਦਾ, ਤਾਂ ਉਹਦੇ ਜਿਹੜੇ ਆ ਇਹਦੇ ਫਿਰ ਕਈ ਵਾਰੀ ਜਦੋਂ ਬਰੀਕੀ ਨਾਲ ਹੁੰਦਾ ਤਾਂ ਖਮਿਆਜਾ।
ਮੈਡਮ, ਆਪਣਾ ਕਿੱਥੇ ਰਹਿੰਦੇ ਸੀ?
ਮੇਰੀ ਬੇਨਤੀ, ਮੈਂ ਤੁਹਾਡੇ ਅੱਗੇ ਹੱਥ
ਕੀ ਪੁਲਿਸ ਮੁਲਾਜ਼ਮ ਹੈ ਜਾਂ ਨਹੀਂ ਹੈ?
ਹੱਥ ਜੋੜ ਕੇ ਮਾਫੀ ਮੰਗ ਰਿਹਾ।
ਗਲਤੀ ਹੋਈ ਮੰਨਦੇ ਹੋ ਜੀ? ਤੁਹਾਡੇ ਕੋਲ ਗਲਤੀ ਹੋ ਗਈ ਹੈ ਇਸ ਚੀਜ਼ ਨੂੰ ਲੈ ਕੇ?
ਸਰ, ਮੈਂ ਹੱਥ ਜੋੜ ਕੇ ਮਾਫੀ ਮੰਗਦਾ ਤੁਹਾਡੇ ਤੋਂ।
ਹਾਂਜੀ, ਕੀ ਲੱਗਦਾ ਗਲਤੀ ਹੋਈ ਹੈ ਕਿ ਨਹੀਂ ਹੋਈ?
ਹਾਂਜੀ ਮੈਡਮ।
ਮੈਂ ਤੁਹਾਡੇ ਕੋਲ ਮੰਨਦੇ ਹੋ?
ਸਰ, ਮੈਂ ਡਿਪਰੈਸ਼ਨ ਦੇ ਵਿੱਚ ਹਾਂ।
ਹਾਂਜੀ।
ਡਿਪਰੈਸ਼ਨ ਚ ਸੀਗੇ ਤਾਂ ਕਰਕੇ?
ਡਿਪਰੈਸ਼ਨ ਦੀ ਮੈਡੀਸਨ ਚੱਲਦੀ ਹੈ।
ਇੰਨਾ ਕਾਹਦਾ ਡਿਪਰੈਸ਼ਨ ਸੀ ਤੁਹਾਨੂੰ? ਤੁਸੀਂ ਪੁਲਿਸ ਮੁਲਾਜ਼ਮ ਬਣ ਕੇ ਗੱਡੀ
ਚਲੋ ਹੁਣ ਆਜੋ ਆਜੋ ਆਜੋ, ਤੁਰੋ।
ਤੁਸੀਂ ਆਪਣਾ ਆਇਡੈਂਟੀ ਪ੍ਰੂਫ ਦੇ ਰਹੇ ਹੋ, ਪੁਲਿਸ ਤੇ ਫੋਨ ਵੀ ਕਰ ਰਹੇ ਹੋ 100 ਨੰਬਰ ਤੇ।
ਸਰ, ਮੈਂ ਨਹੀਂ ਦਿੱਤਾ, ਮੈਂ ਨਹੀਂ ਆਇਡੈਂਟੀ ਪ੍ਰੂਫ ਦਿੱਤਾ।
ਤੇ ਤੁਰੋ ਮੈਡਮ ਜੀ, ਤੁਹਾਨੂੰ ਕਹਿਣ ਡਿਆ।
ਨਹੀਂ, ਤੁਸੀਂ 100 ਨੰਬਰ ਤੇ ਨਹੀਂ ਫੋਨ ਕਰਕੇ ਕਿਹਾ ਮੈਂ ਪੁਲਿਸ ਮੁਲਾਜ਼ਮ ਹਾਂ, ਮੇਰੀ ਗੱਡੀ ਵੱਜੀ ਹੈ? ਹਾਂਜੀ ਮੈਡਮ। ਹੈ ਮੈਡਮ, ਨਹੀਂ ਤੁਸੀਂ ਕਿਹਾ ਨਹੀਂ ਗੱਲ 100 ਨੰਬਰ ਤੇ ਫੋਨ ਕਰਕੇ?
ਸਰ, ਉਹ ਟੱਕਰ ਬਾਰੇ ਦੱਸੇ, ਨੋਟਸ ਲਿਆਂਦਾ ਸੀ, ਪੁਲਿਸ ਦੇ ਨੋਟਸ 'ਚ ਲਿਆਂਦਾ ਸੀ ਟੱਕਰ ਬਾਰੇ ਕਿ ਸਾਡੀਆਂ ਗੱਡੀਆਂ ਦੀ ਟੱਕਰ ਹੋ ਗਈ ਤੇ ਸਾਡਾ ਰਾਜੀਨਾਮਾ ਕਰਾਇਓ। ਝਗੜਾ ਹੋ ਰਿਹਾ ਸੀ ਬੰਦਿਆਂ ਦਾ।
ਨਹੀਂ, ਤੁਸੀਂ ਇਹ ਨਹੀਂ ਕਿਹਾ ਮੈਂ ਪੁਲਿਸ ਮੁਲਾਜ਼ਮ ਹਾਂ?
ਨਹੀਂ ਸਰ।
ਫਿਰ ਤੁਸੀਂ ਆਇਡੈਂਟੀ ਪ੍ਰੂਫ ਆਪਣਾ ਦਿੱਤਾ, ਕਿੱਦਾਂ ਦਿੱਤਾ ਫਿਰ?
ਚੱਲ ਇੱਧਰ ਆ। ਸਮਝਦੇ ਹੋ ਕਿ ਗਲਤੀ ਹੋਈ, ਮੰਨਦੇ ਹੋ ਤੁਸੀਂ ਗਲਤੀ?
ਸਰ, ਮੇਰੇ ਪਰਸ 'ਚ ਕਿਸੇ ਨੇ ਪਾਇਆ ਸੀ।
ਤੁਹਾਡਾ ਕੋਈ ਹੈਗਾ ਕੋਈ ਅਧਿਕਾਰੀ ਕੋਈ ਬੰਦਾ
ਨਹੀਂ ਸਰ, ਨਹੀਂ।